Ontario ਨੂੰ ਦੋ ਹਜ਼ਾਰ ਬੱਤੀ ਤੱਕ ਤੇਤੀ ਹਜ਼ਾਰ ਦੋ ਸੌ ਹੋਰ ਨਰਸਾਂ ਤੇ ਪੰਜਾਹ ਹਜ਼ਾਰ ਅੱਠ ਸੌ ਤਰਵੰਜਾ ਹੋਰ ਨਿੱਜੀ ਸਹਾਇਤਾ ਕਰਮਚਾਰੀਆਂ ਦੀ ਲੋੜ ਪਵੇਗੀ। ਸਰਕਾਰੀ ਪ੍ਰੋਜੈਕਟ ਦੇ ਅੰਕੜਿਆਂ ਨੂੰ ਗੁਪਤ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੈਨੇਡੀਅਨ ਪ੍ਰੈਸ ਦੁਆਰਾ ਇਹ ਪ੍ਰਾਪਤ ਕੀਤੇ ਗਏ ਸਨ। ਨਰਸਾਂ ਤੇ P S W S ਦੇ ਅਨੁਮਾਨਾਂ ਦੀ ਪ੍ਰੋਵਿੰਸ ਨੂੰ ਲੋੜ ਪਵੇਗੀ। ਉੱਪਰ ਅਤੇ ਇਸ ਤੋਂ ਪਰੇ ਜੋ ਮੌਜੂਦਾ ਸਮੇਂ ਵਿੱਚ ਸਿਸਟਮ ਦੁਆਰਾ ਸਿੱਖਿਅਤ ਕੀਤੇ ਜਾ ਰਹੇ ਨੇ, ਸਿਹਤ ਸੰਭਾਲ ਪ੍ਰਣਾਲੀ ਵਿੱਚ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀਆਂ ਯੂਨੀਅਨਾਂ ਦੇ ਲਈ ਹੈਰਾਨੀ ਵਾਲੀ ਗੱਲ ਹੈ, ਜੋ ਸਾਲਾਂ ਤੋਂ ਘਾਟ ਬਾਰੇ ਅਲਾਰਮ ਵਜਾ ਰਹੀਆਂ ਨੇ। ਸਰਕਾਰ ਦੇ ਅਨੁਮਾਨਾਂ ਦੇ ਅਨੁਸਾਰ Ontario ਨੂੰ ਦੋ ਹਜ਼ਾਰ ਤੇਈ ਤੱਕ ਤੇਤੀ ਹਜ਼ਾਰ ਦੋ ਸੌ ਹੋਰ ਨਰਸਾਂ ਤੇ ਪੰਜਾਹ ਹਜ਼ਾਰ ਅੱਠ ਸੌ ਤਰਵੰਜਾ ਹੋਰ ਪਰਸਨਲ ਸਪੋਰਟਰਜ਼ ਵਰਕਰਾਂ ਦੀ ਲੋੜ ਹੋਵੇਗੀ। ਸਰਕਾਰ ਨੇ ਇਹ ਅੰਕੜੇ ਗੁਪਤ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਕੈਨੇਡੀਅਨ ਪ੍ਰੈਸ ਨੇ ਸੂਚਨਾ ਤੱਕ ਪਹੁੰਚ ਦੇ ਅਧਿਕਾਰ ਰਾਹੀਂ ਇੱਕ ਅੰਕੜੇ ਪ੍ਰਾਪਤ ਕਰ ਲਏ। ਗਲੋਬਲ ਨਿਊਜ਼ ਨੂੰ ਸੂਚਨਾ ਦੀ ਆਜ਼ਾਦੀ ਦੀ ਬੇਨਤੀ ਰਾਹੀਂ ਇਹਨਾਂ ਅੰਕੜਿਆਂ ਤੱਕ ਪਹੁੰਚ ਕਰਨ ਤੋਂ ਇਨਕਾਰ ਕਰਨ ਤੋਂ ਬਾਅਦ ਸਰਕਾਰ ਨੇ ਹਾਲ ਹੀ ਵਿੱਚ ਸੂਚਨਾ ਤੇ ਗੋਪਨੀਯਤਾ ਕਮਿਸ਼ਨਰ ਦੇ ਸਾਹਮਣੇ ਅੰਕੜਿਆਂ ਨੂੰ ਗੁਪਤ ਰੱਖਣ ਦੀ ਲੜਾਈ ਜਿੱਤ ਲਈ ਸੀ, ਪਰ ਉਸੇ ਐਫ ਓ ਆਈ ਦਫ਼ਤਰ ਨੇ ਇੱਕ ਵੱਖਰੀ ਬੇਨਤੀ ਰਾਹੀਂ ਕੈਨੇਡੀਅਨ ਪ੍ਰੈਸ ਨੂੰ ਜਾਣਕਾਰੀ ਉਪਲਬਧ ਕਰਵਾ ਦਿੱਤੀ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵਰਤਾਰਾ ਸੂਚਨਾ ਤੱਕ ਪਹੁੰਚ ਪ੍ਰਣਾਲੀ ਦੀਆਂ ਕਮਜ਼ੋਰੀਆਂ ਅਤੇ ਮਨਮਾਨੀਆਂ ਦਾ ਪਰਦਾਫਾਸ਼ ਕਰਦਾ ਹੈ। ਨਰਸਾਂ ਤੇ P S W S ਦੀ ਭਵਿੱਖ ਵਿੱਚ ਲੋੜੀਂਦੀ ਗਿਣਤੀ ਬਾਰੇ ਅੰਕੜੇ ਇਸ ਖੇਤਰ ਦੀਆਂ ਯੂਨੀਅਨਾਂ ਦੇ ਲਈ ਹੈਰਾਨੀਜਨਕ ਨਹੀਂ ਹਨ, ਜੋ ਕਿ ਕਈ ਸਾਲਾਂ ਤੋਂ ਇਸ ਬਾਰੇ ਚਿੰਤਾ ਪ੍ਰਗਟਾਉਂਦੀਆਂ ਰਹੀਆਂ ਨੇ। ਲੌਂਗ ਟਰਮ ਕੇਅਰ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਸਭ ਤੋਂ ਵੱਡੀ union S E I U health care the president Charlene Stewart ਨੇ ਕਿਹਾ ਹੈ ਕਿ ਇਹ ਸਥਿਤੀ ਦੱਸ ਰਹੀ ਹੈ ਕਿ ਸਰਕਾਰ ਨੇ ਜਨਤਾ ਨੂੰ ਉਹਨਾਂ ਸੰਖਿਆਵਾਂ ਨੂੰ ਦੇਖਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਕਿਹਾ ਕਿ ਇਹ ਸਰਕਾਰ ਹੈ ਜਿਸ ਦੇ ਕੋਲ ਇਸ ਨੂੰ ਹੱਲ ਕਰਨ ਦੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਉਹ ਇਸ ਨੂੰ ਲੁਕਾ ਰਹੇ ਹਨ ਤਾਂ ਜੋ ਅਸੀਂ ਤਨਖਾਹ ਵਾਧਿਆਂ ਤੇ ਕੰਮਕਾਜ ਤੇ ਕੰਮ ਵਾਲੀ ਥਾਂ ਦੀਆਂ ਸਥਿਤੀਆਂ ਵਿੱਚ ਸੁਧਾਰ ਕਰਕੇ ਸਮੱਸਿਆ ਦਾ ਹੱਲ ਨਾ ਕਰੀਏ। ਦੋ ਹਜ਼ਾਰ ਬਾਈ ਵਿੱਚ ਗਲੋਬਲ ਨਿਊਜ਼ ਨੇ ਨਵੇਂ ਮੰਤਰੀਆਂ ਨੂੰ ਮਹੱਤਵਪੂਰਨ ਜਾਣਕਾਰੀ ਦੇਣ ਲਈ ਤਿਆਰ ਦਸਤਾਵੇਜ਼ ਟ੍ਰਾਂਜੀਸ਼ਨ ਬਾਈਂਡਸ ਤੇ ਸਿਹਤ ਮਨੁੱਖੀ ਸਰੋਤਾਂ ਬਾਰੇ ਜਾਣਕਾਰੀ ਵੀ ਜਿਹੜੀ ਹੈ ਉਹ ਬੇਨਤੀ ਕੀਤੀ ਸੀ। ਜਵਾਬੀ ਦਸਤਾਵੇਜ਼ ਦੇ ਇੱਕ ਪੰਨੇ ਵਿੱਚ ਭਰਤੀ ਬਾਰੇ ਕੁਝ ਸਮੁੱਚੀ ਜਾਣਕਾਰੀ ਦਿਖਾਈ ਦਿੱਤੀ ਗਈ ਸੀ ਤੇ ਇਸ ਤੋਂ ਇਲਾਵਾ ਖਾਸ ਤੌਰ ਤੇ ਨਰਸਾਂ ਤੇ P S W S ਲਈ ਰਿਟੈਂਸ਼ਨ ਚੁਣੌਤੀਆਂ ਦਾ ਜ਼ਿਕਰ ਸੀ, ਪਰ ਅਸਲ ਗਿਣਤੀ ਜੋ ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ, ਦੋ ਹਜ਼ਾਰ ਸਤਾਈ ਤੇ ਦੋ ਹਜ਼ਾਰ ਬੱਤੀ ਵਿੱਚ ਅਨੁਮਾਨਿਤ ਘਾਟਾਂ ਨੂੰ ਦਰਸਾਉਂਦੀ ਹੈ, ਸਭ ਨੂੰ ਧੁੰਦਲਾ ਕਰ ਦਿੱਤਾ ਗਿਆ ਸੀ। ਜਦੋਂ ਗਲੋਬਲ ਨਿਊਜ਼ ਨੇ ਸੂਚਨਾ ਤੇ ਗੋਪਨੀਯਤਾ ਕਮਿਸ਼ਨਰ ਨੂੰ ਅਪੀਲ ਕੀਤੀ ਤਾਂ ਸਰਕਾਰ ਨੇ ਦਲੀਲ ਦਿੱਤੀ ਕਿ ਉਸ ਜਾਣਕਾਰੀ ਨੂੰ ਜਾਰੀ ਕਰਨ ਦੇ ਨਾਲ ਸੂਬੇ ਦੇ ਵਿੱਤੀ ਤੇ ਆਰਥਿਕ ਹਿੱਤਾਂ ਨੂੰ ਨੁਕਸਾਨ ਹੋਵੇਗਾ, ਕਿਉਂਕਿ ਯੂਨੀਅਨਾਂ ਵੱਧ ਤਨਖਾਹਾਂ ਦੀ ਦਲੀਲ ਵਿੱਚ ਉਹਨਾਂ ਨੰਬਰਾਂ ਦੀ ਵਰਤੋਂ ਕਰਨਗੀਆਂ। Ontario ਨਰਸਿਜ਼ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਇਹ ਗੱਲ ਕਹੀ ਹੈ ਕਿ ਸਪਲਾਈ ਤੇ ਮੰਗ ਦੇ ਇੱਕ ਬੁਨਿਆਦੀ ਆਰਥਿਕ ਸਿਧਾਂਤਾਂ ਦਾ ਨੁਕਤਾ ਹੈ ਤੇ ਅਸੀਂ ਇਹ ਕਹਿੰਦੇ ਰਹਿੰਦੇ ਹਾਂ ਕਿ ਸਾਡੇ ਕੋਲ ਜੋ ਸਿਸਟਮ ਹੈ ਉਸ ਨੂੰ ਭਰਨ ਲਈ ਲੋੜੀਂਦੀਆਂ ਨਰਸਾਂ ਨਹੀਂ ਹੈ। ਹੈਲਥ ਕੇਅਰ ਇੱਕ ਸੰਕਟ ਵਿੱਚ ਹੈ, ਪਰ ਇਸ ਦੇ ਹੱਲ ਹਨ ਅਤੇ ਹੱਲ ਦਾ ਇੱਕ ਹਿੱਸਾ ਜਨਤਾ ਨੂੰ ਇਹ ਦੱਸਣਾ ਹੈ ਕਿ ਹੈਲਥ ਕੇਅਰ ਦੇ ਸਾਰੇ ਖੇਤਰਾਂ ਵਿੱਚ ਹੋ ਕੀ ਰਿਹਾ ਹੈ, ਨਾ ਕਿ ਜਵਾਬਦੇਹੀ ਤੋਂ ਬਚਣ ਦੀ ਕੋਸ਼ਿਸ਼ ਕਰਨਾ।
ਕਮਿਸ਼ਨਰ ਇੱਕ ਨਤੀਜੇ ਤੇ ਪਹੁੰਚਿਆ। ਭਾਵੇਂ ਹੈਲਥ ਕੇਅਰ ਦੀ ਘਾਟ ਦਾ ਖੁਲਾਸਾ ਕਰਨ ਦੇ ਵਿੱਚ ਮਜ਼ਬੂਤ ਜਨਤਕ ਹਿੱਤ ਸੀ, ਪਰ ਮੰਤਰਾਲੇ ਦੀਆਂ ਆਰਥਿਕ ਚਿੰਤਾਵਾਂ ਜ਼ਿਆਦਾ ਅਹਿਮ ਸਨ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਸੈਂਟਰ ਫਾਰ ਫ੍ਰੀ ਐਕਸਪੈਂਸ਼ਨ ਦੇ ਡਾਇਰੈਕਟਰ ਨੇ ਕਿਹਾ ਹੈ ਕਿ ਫੈਸਲਾ ਆਪਣੇ ਆਪ ਵਿੱਚ ਇੱਕ ਡੂੰਘੀ ਪਰੇਸ਼ਾਨੀ ਵਾਲਾ ਹੈ। ਇਹ ਤੱਥ ਕਿ ਸੂਚਨਾ ਦੀ ਆਜ਼ਾਦੀ ਦੇ ਇੱਕ ਕੋਆਰਡੀਨੇਟਰ ਨੇ ਜਾਣਕਾਰੀ ਜਾਰੀ ਕਰਨ ਨੂੰ Ontario ਦੇ ਆਰਥਿਕ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਮਝਿਆ ਹੈ, ਜਦਕਿ ਉਸੇ ਮੰਤਰਾਲੇ ਦੇ ਅੰਦਰ ਇੱਕ ਵੱਖਰੇ ਕੋਆਰਡੀਨੇਟਰ ਨੇ ਉਹਨਾਂ ਨੂੰ ਜਾਰੀ ਕਰਨਾ ਠੀਕ ਸਮਝਿਆ, ਇਹ ਦਰਸਾਉਂਦਾ ਹੈ ਕਿ ਸਿਸਟਮ ਵਿੱਚ ਕਿੰਨੀ ਜ਼ਿਆਦਾ ਮਨਮਰਜ਼ੀ ਚੱਲ ਰਹੀ ਹੈ। ਕੈਨੇਡੀਅਨ ਪ੍ਰੈਸ ਨੇ ਸਤੰਬਰ ਵਿੱਚ ਸਟੈਨ ਚੋਦੋ ਲੌਂਗ ਟਰਮ ਕੇਅਰ ਮੰਤਰੀ ਬਣਨ ਤੋਂ ਬਾਅਦ ਲੌਂਗ ਟਰਮ ਕੇਅਰ ਦੇ ਟ੍ਰਾਂਜੀਸ਼ਨ ਬਾਈਂਡਰ ਦੀ ਇੱਕ ਕਾਪੀ ਦੀ ਬੇਨਤੀ ਕੀਤੀ ਸੀ। ਫਰਵਰੀ ਵਿੱਚ ਪਹੁੰਚ ਪ੍ਰਦਾਨ ਕੀਤੀ ਗਈ ਤੇ ਇੱਕ ਪੰਨਾ ਬਿਨਾਂ ਕਿਸੇ ਸੋਧ ਦੇ ਪੂਰੀ ਤਰ੍ਹਾਂ ਸਟਾਫ ਦੀ ਕਮੀ ਨੂੰ ਅਨੁਮਾਨ ਨੂੰ ਦਰਸਾਉਂਦਾ ਹੈ। ਦਸਤਾਵੇਜ਼ ਦੱਸਦੇ ਨੇ ਕਿ ਦੋ ਹਜ਼ਾਰ ਬਾਈ ਵਿੱਚ ਸੂਬੇ ਨੂੰ ਸਾਰੇ ਹੈਲਥ ਕੇਅਰ ਸੈਕਟਰਾਂ ਦੇ ਵਿੱਚ ਛੇ ਹਜ਼ਾਰ ਹੋਰ ਨਰਸਾਂ ਦੀ ਲੋੜ ਸੀ। ਦੋ ਹਜ਼ਾਰ ਤੇਈ ਵਿੱਚ ਲੋੜ ਵੱਧ ਕੇ ਦਸ ਹਜ਼ਾਰ ਇੱਕ ਸੌ ਦਸ ਹੋ ਗਈ ਤੇ ਇਸ ਸਾਲ ਇਹ ਤੇਰਾਂ ਹਜ਼ਾਰ ਦੋ ਸੌ ਹੋਣ ਦੀ ਉਮੀਦ ਹੈ। ਦੋ ਹਜ਼ਾਰ ਸਤਾਈ ਤੱਕ ਸੂਬੇ ਨੂੰ ਵੀਹ ਹਜ਼ਾਰ ਸੱਤ ਸੌ ਵਾਧੂ ਨਰਸਾਂ ਦੀ ਲੋੜ ਪੈਣ ਦੀ ਸੰਭਾਵਨਾ ਹੈ, ਜੋ ਦੋ ਹਜ਼ਾਰ ਬੱਤੀ ਤੱਕ ਵੱਧ ਕੇ ਤੇਤੀ ਹਜ਼ਾਰ ਦੋ ਸੌ ਹੋ ਜਾਏਗੀ। ਜਦੋਂ ਪਰਸਨਲ ਸਪੋਰਟ ਵਰਕਰਾਂ ਦੀ ਗੱਲ ਆਉਂਦੀ ਹੈ ਤਾਂ ਸੂਬੇ ਨੂੰ ਦੋ ਹਜ਼ਾਰ ਬਾਈ ਵਿੱਚ ਚੌਵੀ ਹਜ਼ਾਰ ਇੱਕ ਸੌ ਅਤੇ ਦੋ ਹਜ਼ਾਰ ਤੇਈ ਵਿੱਚ ਤੀਹ ਹਜ਼ਾਰ ਨੌ ਸੌ ਵਾਧੂ P S W S ਦੀ ਲੋੜ ਸੀ। ਇਸ ਸਾਲ ਲੋੜ ਸੈਂਤੀ ਹਜ਼ਾਰ ਸੱਤ ਸੌ ਹੋਣ ਦੀ ਉਮੀਦ ਸੀ, ਜੋ ਕਿ ਵੀਹ ਸੌ ਸਤਾਈ ਵਿੱਚ ਵੱਧ ਕੇ ਅੜਤਾਲੀ ਹਜ਼ਾਰ ਨੌ ਸੌ ਸਤੱਤਰ ਅਤੇ ਵੀਹ ਹਜ਼ਾਰ ਬੱਤੀ ਵਿੱਚ ਪੰਜਾਹ ਹਜ਼ਾਰ ਅੱਠ ਸੌ ਤਰਵੰਜਾ ਹੋਣ ਦਾ ਅਨੁਮਾਨ ਹੈ। ਲਿਬਰਲ ਹੈਲਥ ਆਲੋਚਕ ਨੇ ਕਿਹਾ ਹੈ ਕਿ ਹੈਲਥ ਕੇਅਰ ਸਟਾਫ ਦੀ ਘਾਟ ਤਬਾਹਕੁਨ ਹੈ ਤੇ ਉਹ ਪਰੇਸ਼ਾਨ ਹਨ ਕਿ ਸ਼ੁਰੂਆਤੀ ਤੌਰ ਤੇ ਜਾਣਕਾਰੀ ਨੂੰ ਰੋਕਣ ਲਈ ਸਰਕਾਰ ਦਾ ਤਰਕ ਆਰਥਿਕ ਹਿੱਤਾਂ ਕਾਰਨ ਸੀ। ਸੋ ਇਸ ਦੇ ਉੱਤੇ ਹਜੇ ਵੀ ਵਿਚਾਰ ਵਟਾਂਦਰਾ ਕੀਤੇ ਜਾਣ ਦੀ ਲੋੜ ਹੈ। ਸਿਹਤ ਮੰਤਰੀ ਦੇ ਬੁਲਾਰੇ ਨੇ ਕਿਹਾ ਹੈ ਕਿ ਪਿਛਲੇ ਦੋ ਸਾਲਾਂ ਵਿੱਚ Ontario ਨੇ ਬੱਤੀ ਹਜ਼ਾਰ ਨਵੀਆਂ ਨਰਸਾਂ ਨੂੰ ਰਜਿਸਟਰ ਕੀਤਾ ਹੈ ਤੇ ਪਿਛਲੇ ਤਿੰਨ ਸਾਲਾਂ ਵਿੱਚ ਲਗਭਗ ਪੱਚੀ ਹਜ਼ਾਰ P S W ਸ਼ਾਮਿਲ ਕੀਤੇ ਨੇ। ਅਸੀਂ ਜਾਣਦੇ ਹਾਂ ਕਿ ਹੋਰ ਕਰਨ ਦੀ ਲੋੜ ਹੈ, ਇਸ ਲਈ ਸਾਡੇ ਦੋ ਹਜ਼ਾਰ ਚੌਵੀ ਦੇ ਬਜਟ ਦੇ ਹਿੱਸੇ ਵਿੱਚ ਸਾਡੀ ਸਰਕਾਰ ਭਰਤੀ ਵਧਾਉਣ ਤੇ ਸਟਾਫ ਬਰਕਰਾਰ ਰੱਖਣ ਲਈ ਡਾਲਰ ਸੱਤ ਸੌ ਤਰਤਾਲੀ ਮਿਲੀਅਨ ਦਾ ਨਿਵੇਸ਼ ਕਰ ਰਹੀ ਹੈ ਤੇ ਕਮਿਊਨਿਟੀ ਕੇਅਰ ਸੈਕਟਰ ਵਿੱਚ ਆਧੁਨਿਕੀਕਰਨ ਲਈ ਵਾਧੂ ਡਾਲਰ ਦੋ ਬਿਲੀਅਨ ਨਿਵੇਸ਼ ਕੀਤੇ ਜਾ ਰਹੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।